ਹਾਂਜੀ ਸਟੂਡੈਂਟਸ, ਤਾਂ ਜਿਵੇਂ ਕਿ ਆਪਾਂ ਨੂੰ ਪਤਾ ਹੈਗਾ ਵੀ ਆ ਜਿਹੜਾ ਮਈ ਦਾ ਮਹੀਨਾ ਹੈਗਾ, ਸਾਡੇ ਵਾਸਤੇ ਬਹੁਤ ਜ਼ਿਆਦਾ ਇੰਪੋਰਟੈਂਟ ਰਹਿਣ ਵਾਲਾ ਹੈ, ਕਿਉਂਕਿ ਹੋ ਸਕਦਾ ਹੈ ਵੀ ਇਸ ਮਹੀਨੇ ਸਾਡੇ ਕੋਲ ਇੱਕ ਅਨਾਉਂਸਮੈਂਟ ਆਵੇ ਜਿਹਦੇ 'ਚ ਸਾਡਾ ਪੇਪਰ ਲਿਆ ਜਾ ਸਕਦਾ ਹੈ। ਤਾਂ ਸਟੂਡੈਂਟ, ਜਦੋਂ ਆਪਾਂ ਕੋਈ ਵੀ ਪੇਪਰ ਕਲੀਅਰ ਕਰਨਾ ਹੋਵੇ ਜਾਂ ਕਿਸੇ ਟਾਰਗੇਟ ਨੂੰ ਪ੍ਰਾਪਤ ਕਰਨਾ ਹੋਵੇ, ਤਾਂ ਸਭ ਤੋਂ ਪਹਿਲਾਂ ਸਾਨੂੰ ਕੀ ਹੈ, ਇੱਕ ਪੂਰੀ ਦਾ ਪੂਰਾ ਰਸਤਾ ਬਣਾਉਣਾ ਪੈਂਦਾ, ਇੱਕ ਪਾਥ ਬਣਾਉਣਾ ਪੈਂਦਾ ਹੈ। ਤੇ ਸਭ ਤੋਂ ਪਹਿਲਾ ਪਾਥ ਤਾਂ ਬਹੁਤ ਸਾਰੇ ਸਟੂਡੈਂਟ ਨੇ ਪਾਰ ਕਰ ਲਿਆ, ਜਿਹੜਾ ਕਿ ਸਿਲੇਬਸ ਹੁੰਦਾ ਹੈ। ਹੁਣ ਵਾਰੀ ਹੈ ਰਿਵੀਜ਼ਨ ਦੀ। ਉਸ ਤੋਂ ਬਾਅਦ ਆਪਣੇ ਕੋਲੇ ਟੈਸਟ ਜਿਹੜੀ ਹੈਗੀ ਆ ਸੀਰੀਜ਼, ਉਹ ਵੀ ਆਪਾਂ ਲੈ ਕੇ ਆਵਾਂਗੇ ਤੇ ਇਹ ਸਾਰੀ ਚੀਜ਼ ਨੂੰ ਆਪਾਂ ਜਿਹੜਾ ਹੈਗਾ ਪੂਰੇ ਡਿਟੇਲ ਦੇ ਵਿੱਚ ਪੜਾਂਗੇ। ਤਾਂ ਜੇਕਰ ਸਟੂਡੈਂਟ ਤੁਸੀਂ ਹਜੇ ਤੱਕ ਰਿਵੀਜ਼ਨ ਬੈਚ ਨਹੀਂ ਲਿਆ, ਤਾਂ ਤੁਸੀਂ ਇੱਕ ਗਲਤੀ ਕਰ ਰਹੇ ਹੋ, ਕਿਉਂਕਿ ਰਿਵੀਜ਼ਨ ਇੱਕ ਬੈਸਟ ਮੈਥਡ ਹੈ ਆਪਦੇ ਸਕਸੈਸ ਤੱਕ ਜਾਣ ਦਾ। ਤਾਂ ਸਟੂਡੈਂਟ, ਜਲਦੀ ਕਰੋ, ਆਪਦਾ ਰਿਵੀਜ਼ਨ ਬੈਚ ਜ਼ਰੂਰ ਲਓ। ਅਪ੍ਰੈਂਟਿਸ ਲਈ ਬੈਚ ਜਿਹੜਾ ਹੈਗਾ ਉਹ ਸ਼ੁਰੂ ਹੋ ਚੁੱਕਿਆ, A L M ਵਾਸਤੇ ਵੀ ਸ਼ੁਰੂ ਹੋ ਚੁੱਕਿਆ ਹੈ। ਦੋਵੇਂ ਬੈਚਸ ਦੇ ਉੱਪਰ ਡਿਸਕਾਊਂਟ ਚੱਲ ਰਿਹਾ ਹੈ। ਕੂਪਨ ਕੋਡ ਲਗਾਓ A C ਸੱਤ ਸੌ ਉਨਾਹਠ ਤੇ ਜਲਦ ਹੀ ਬੈਚ ਨੂੰ ਜੁਆਇਨ ਕਰੋ। ਦੁਬਾਰੇ ਫਿਰ ਸੁਣ ਲਓ ਇੱਕ ਵਾਰੀ, ਅਪ੍ਰੈਂਟਿਸ ਤੇ A L M ਦਾ ਦੋਹਾਂ ਦਾ ਰਿਵੀਜ਼ਨ ਬੈਚ ਆਲਰੇਡੀ ਸਟਾਰਟ ਹੋ ਚੁੱਕਿਆ ਹੈ। ਤੁਸੀਂ ਜਿਨ੍ਹਾਂ ਨੇ ਹਜੇ ਤੱਕ ਬੈਚ ਨਹੀਂ ਲਿਆ, ਉਹ ਲੇਟ ਹੋ ਚੁੱਕੇ ਹੋ। ਸਟੂਡੈਂਟ, ਦੇਰੀ ਨਾ ਕਰੋ, ਬੈਚ ਨੂੰ ਪਰਚੇਸ ਕਰੋ। Thank you very much.